ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਦੇ ਵੱਲੋਂ ਪੰਜਾਬ ਦੇ ਵਿੱਚ ਪਹਿਲੀ ਯੂਨਿਟ ਲਾਇਸੈਂਸ ਲਈ ਗਈ ਹੈ। ਤਾਂ ਅਮਰੀਕਾ ਤੋਂ ਆਏ ਕਾਰੋਬਾਰੀ ਹਰਜੀਤ ਸਿੰਘ ਪੰਧੇਰ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਸਾਰੀ ਸਰਟੀਫਿਕੇਟਾਂ ਦੀ ਉਹਨਾਂ ਨੂੰ ਕਲੀਅਰੈਂਸ ਮਿਲ ਚੁੱਕੀ ਹੈ ਤੇ ਪੰਜਾਬ ਸਰਕਾਰ ਨੇ ਉਹਨਾਂ ਦੀ ਬਹੁਤ ਮਦਦ ਕੀਤੀ ਹੈ। ਉੱਥੇ ਉਹਨਾਂ ਕਿਹਾ ਕਿ ਵਿਦੇਸ਼ਾਂ ਤੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ ਦਾ ਜੋ ਸੁਪਨਾ ਸੀ ਐਮ ਮਾਨ ਨੇ ਸੰਜੋਇਆ ਸੀ, ਉਸ ਦੇ ਤਹਿਤ ਅਸੀਂ ਅਮਰੀਕਾ ਦੇ ਵਿੱਚ ਵੀਹ ਸਾਲ ਬਿਜ਼ਨਸ ਕਰਨ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਇੰਡਸਟਰੀ ਸਥਾਪਿਤ ਕਰ ਰਹੇ ਹਾਂ ਤੇ ਇੱਥੇ ਕਾਰੋਬਾਰ ਵਧਾ ਕੇ ਕਾਫੀ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ। ਤੇ ਇਸ ਮੌਕੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਹਰਜੀਤ ਸਿੰਘ ਪੰਧੇਰ ਪਿਛਲੇ ਲੰਬੇ ਸਾਲਾਂ ਤੋਂ ਅਮਰੀਕਾ ਦੀ ਧਰਤੀ ਦੇ ਵਿੱਚ ਆਪਣਾ ਬਿਜ਼ਨਸ ਚਲਾ ਰਹੇ ਨੇ, ਪਰੰਤੂ ਹੁਣ ਪੰਜਾਬ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣਾ ਬਿਜ਼ਨਸ ਸਥਾਪਿਤ ਕੀਤਾ ਹੈ ਤੇ ਪੰਜਾਬ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਸੰਭਵ ਯਤਨ ਜਿਹੜੀ ਕਿ ਮਦਦ ਕਰੇਗੀ। ਤਾਂ ਪੰਜਾਬ ਦੇ ਵਿੱਚ ਬਿਜ਼ਨਸ ਸਥਾਪਿਤ ਕਰ ਰਹੇ ਲੋਕਾਂ ਨੂੰ ਪੰਜਾਬ ਸਰਕਾਰ ਪੂਰੀ ਸਹਾਇਤਾ ਦੇਵੇਗੀ, ਕਿਉਂਕਿ ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ ਤੇ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਨੌਜਵਾਨ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ ਤਾਂ ਉੱਥੇ ਪੰਜਾਬ ਦੇ ਪ੍ਰੋਡਕਟ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਵਿਕਣਗੇ। ਤੇ ਉੱਥੇ ਆਮ ਆਦਮੀ ਪਾਰਟੀ ਨੇ ਇਨਵੈਸਟਮੈਂਟ ਨੂੰ ਜੋ ਹੁਲਾਰਾ ਦਿੱਤਾ ਹੈ, ਉਸ ਨੂੰ ਬਹੁਤ ਵੱਡਾ ਸਮਰਥਨ ਮਿਲ ਰਿਹਾ ਹੈ।
ਕੀ ਅੱਛਾ।
ਕੀ ਕੀ ਨਾਮ ਹੈ ਸਰ?
ਮੇਰਾ ਨਾਮ ਹਰਜੀਤ ਸਿੰਘ ਪੰਧੇਰ ਆ। ਅਸੀਂ
ਪੰਧੇਰ ਸਾਹਿਬ, ਅੱਜ ਕੀ ਪ੍ਰੋਗਰਾਮ ਸੀ, ਕਿਸ ਚੀਜ਼ ਦਾ ਜੋ ਯੂਨਿਟ ਲਗਾਇਆ ਗਿਆ ਤੇ ਕੀ ਬੋਲਣਾ ਚਾਹੁੰਦੇ?
ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਵੱਲੋਂ ਸਾਡਾ ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਯੂਨਿਟ ਅਸੀਂ ਇੱਥੇ ਲਾਇਸੈਂਸ ਲਈ ਹੈ। ਪੰਜਾਬ ਗਵਰਨਮੈਂਟ ਦਾ, ਚੀਮਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇਹਦੇ ਵਿੱਚ ਸਾਨੂੰ ਸੀ ਐਲ ਯੂ ਵਿੱਚ ਸਾਰੇ ਸਰਟੀਫਿਕੇਟ ਵਗੈਰਾ ਕਲੀਅਰੈਂਸ ਦੇ ਵਿੱਚ ਜੀ ਐਮ ਈ ਇੰਡਸਟਰੀਜ਼ ਅਤੇ ਇਨਵੈਸਟ ਪੰਜਾਬ ਦੇ ਥਰੂ ਜਿਹੜਾ ਇਹ ਸਾਨੂੰ ਪੂਰਾ ਯੂਨਿਟ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਹੈਲਪਫੁਲ ਕੀਤੀ ਗਈ ਆ। ਜਿਵੇਂ ਮਾਨ ਸਾਹਿਬ ਕਹਿੰਦੇ ਨੇ ਕਿ ਯੂ ਐਸ ਤੋਂ ਅਤੇ ਬਾਕੀ ਕੰਟਰੀਜ਼ ਤੋਂ ਅਸੀਂ ਇੱਥੇ ਇਨਵੈਸਟ ਕਰਵਾਉਣਾ, ਉਸੇ ਤਰ੍ਹਾਂ ਵੀਹ ਸਾਲ ਮੈਂ ਅਮਰੀਕਾ ਰੈਸਟ ਰਹਿ ਕੇ ਆਇਆ ਗਾ ਅਤੇ ਸਾਡੀ ਵੀਹ ਸਾਲ ਦੀ ਲਗਾਤਾਰ ਉੱਥੋਂ ਮਿਹਨਤ ਤੋਂ ਬਾਅਦ ਅਸੀਂ ਇਨ ਪੰਜਾਬ ਦੇ ਵਿੱਚ ਹੁਣ ਇੰਨੀ ਵਧੀਆ ਤਰੀਕੇ ਨਾਲ ਗਵਰਨਮੈਂਟ ਚੱਲ ਰਹੀ ਹੈ ਇਹ ਕਿ ਅਸੀਂ ਇੱਥੇ ਆ ਕੇ ਇਨਵੈਸਟਮੈਂਟ ਕਰਨ ਦੀ ਸੋਚੀ ਅਤੇ ਹੁਣ ਅਸੀਂ ਇੱਥੇ ਅੱਗੇ ਤੋਂ ਅੱਗੇ ਹੋਰ ਕਾਰੋਬਾਰ ਵੀ ਵਧਾਵਾਂਗੇ। ਘੱਟੋ ਘੱਟ ਤੀਹ ਬੰਦਿਆਂ ਨੂੰ ਅਸੀਂ ਇੱਥੇ ਆਲਰੇਡੀ ਇੰਪਲੋਇਮੈਂਟ ਦੇ ਚੁੱਕੇ ਹਾਂ। ਜਿਵੇਂ ਚੀਮਾ ਸਾਹਿਬ ਨੇ ਕਿਹਾ ਕਿ ਅਸੀਂ ਹੋਰ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਹੋਰ ਇੰਡਸਟਰੀ ਇੱਥੇ ਲੈ ਕੇ ਆਵਾਂਗੇ ਜੀ।
ਸਰ, ਜੇਕਰ ਪ੍ਰੋਜੈਕਟ ਦੀ ਗੱਲ ਕੀਤੀ ਜਾਵੇ ਤਾਂ ਕੀ ਕੁਝ ਬਣੇਗਾ?
ਹਾਂਜੀ
ਤੇ ਤੁਸੀਂ ਗੱਲ ਕੀਤੀ ਹੈ ਵੀਹ ਸਾਲ ਵਿਦੇਸ਼ ਦੇ ਵਿੱਚ ਰਹਿ ਕੇ ਫਿਰ ਵਤਨ ਵਾਪਸ ਪਰਤੇ ਹੋ, ਮੈਨੂੰ ਨਹੀਂ ਲੱਗਦਾ ਕਿਉਂਕਿ ਜਾਣ ਤੋਂ ਪਹਿਲਾਂ ਹੀ ਪੀਆਰ ਸੋਚਣ ਦੀ ਲੱਗ ਜਾਂਦੇ, ਤੁਸੀਂ ਵਾਪਸ ਆ ਗਏ।
ਹਾਂਜੀ ਹਾਂਜੀ। ਅਸੀਂ ਅਸੀਂ ਆਲਰੇਡੀ ਯੂ ਐਸ ਸਿਟੀਜ਼ਨ ਹੈਗੇ ਅਤੇ ਅਸੀਂ ਇਹ ਨਹੀਂ ਕਿ ਪਰਮਾਨੈਂਟ ਨਹੀਂ, ਅਸੀਂ ਸਾਲ ਦੇ ਵਿੱਚ ਤਿੰਨ ਚਾਰ ਚਾਰ ਵਾਰੀ, ਪੰਜ ਵਾਰੀ ਇੱਥੇ ਆਇਆ ਕਰਾਂਗੇ, ਯੂਨਿਟ ਆਪਣੀ ਦੇਖਿਆ ਕਰਾਂਗੇ। ਉਰੇ ਪੂਰੀ ਟੀਮ ਸਾਡੀ ਜਿਹੜੀ ਹੈਗੀ ਉਹ ਇੱਥੇ ਅਸੀਂ ਸਥਾਪਿਤ ਕੀਤੀ ਆ, ਜਿਹੜੀ ਕਿ ਜਿੱਥੋਂ ਤੱਕ ਕਿ ਕੰਮ ਦੀ ਅਸੀਂ ਸਟੱਡ ਨਟ ਤੋਂ ਸ਼ੁਰੂ ਕੀਤਾ ਗਾ, oil American oil and ਜਿਹੜੀ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਆ, ਉਹਦੇ ਵਿੱਚ ਇਹ ਪਹਿਲੀ ਯੂਨਿਟ ਅਸੀਂ ਇੱਥੇ ਲਾ ਚੁੱਕੇ ਆਂਗੇ। ਉਸ ਦੇ ਅਗੇਂਸਟ ਹੋਰ ਜ਼ਿਆਦਾ ਜਿੰਨੇ ਜ਼ਿਆਦਾ ਇਹਦੇ ਇਕਵਿਪਮੈਂਟ ਹੋਰ ਸਾਨੂੰ ਮਿਲਣਗੇ ਜਾਂ ਜਿਵੇਂ ਬੜਾਵਾ ਮਿਲੂਗਾ ਸਾਨੂੰ, ਅਸੀਂ ਹੋਰ ਅੱਗੇ ਇਹਨੂੰ ਲੈ ਕੇ ਜਾਵਾਂਗੇ।
ਲੱਗਦਾ ਕਿ ਉਹ ਸਮਾਂ ਆ ਗਿਆ।
ਦੇਖੋ, ਹਰਜੀਤ ਪੰਧੇਰ ਜੀ ਬੜੇ ਲੰਬੇ ਅਰਸੇ ਤੋਂ ਯੂ ਐਸ ਏ ਦੀ ਧਰਤੀ ਤੇ ਆਪਣਾ ਕੰਮ ਕਰ ਰਹੇ ਸੀ ਔਰ ਡਿਫਰੈਂਟ ਕੰਪਨੀ 'ਚ ਇਹਨਾਂ ਨੇ ਆਪਣਾ ਐਕਸਪੀਰੀਅੰਸ ਹਾਸਲ ਕੀਤਾ ਔਰ ਆ ਕੇ ਅੱਜ ਪੰਜਾਬ ਦੇ ਅੰਦਰ ਆਪਣੀ ਇੰਡਸਟਰੀ ਜਿਹੜੀ ਆ ਉਹ ਸਥਾਪਿਤ ਕੀਤੀ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਹਰਜੀਤ ਪੰਧੇਰ ਜੀ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਇਹਨਾਂ ਨੇ ਪਹਿਲਾ ਲਾਇਸੈਂਸ ਆ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਦਾ, ਦੇਸ਼ ਦੇ ਅੰਦਰ ਪਹਿਲਾ ਲਾਇਸੈਂਸ ਆ ਔਰ ਇਹਨਾਂ ਨੇ ਪੰਜਾਬ ਚ ਲਾਇਆ ਔਰ ਖਾਸ ਕਰਕੇ ਸੰਗਰੂਰ ਦੇ ਅੰਦਰ ਲਾਇਆ ਗਾ। ਸੋ ਇਹਦੇ ਨਾਲ ਜਿੱਥੇ ਸਾਡੇ ਨੌਜਵਾਨਾਂ ਦਾ ਉਤਸ਼ਾਹ ਵਧੂਗਾ, ਉੱਥੇ ਮੈਂ ਸਮਝਦਾ ਇੱਥੋਂ ਪਤਾ ਲੱਗਦਾਗਾ ਕਿ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਚੋਂ ਆ ਕੇ ਇੱਥੇ ਕੰਮ ਕਰਕੇ ਇਹੀ ਪ੍ਰੋਡਕਟ ਜਿਹੜਾ ਇਹਨਾਂ ਦਾ ਪ੍ਰੋਡਕਟ ਹੈਗਾ ਨਟ ਬੋਲਟ ਦਾ, ਇਹ ਮੈਂ ਸਮਝਦਾ ਇੰਟਰਨੈਸ਼ਨਲ ਮਾਰਕੀਟ 'ਚ ਵਿਕਣਗੇ। ਇੰਟਰਨੈਸ਼ਨਲ ਮਾਰਕੀਟ ਦੇ ਇਹ ਜਿਹੜਾ ਲੈਵਲ ਦੇ ਇਹਨੇ ਆਪਦਾ ਪ੍ਰੋਡਕਟ ਤਿਆਰ ਕਰ ਰਹੇ ਨੇਗੇ। ਸੋ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਹੈ ਔਰ ਖਾਸ ਕਰਕੇ ਸਾਡੀ ਸਰਕਾਰ ਦੀ ਮੈਂ ਸਮਝਦਾ ਇਸ ਗੱਲ ਕਰਕੇ ਵੱਡੀ ਪ੍ਰਾਪਤੀ ਹੈ ਕਿ ਅਸੀਂ ਜੋ ਇਨਵੈਸਟਮੈਂਟ ਨੂੰ ਹੁਲਾਰਾ ਦੇ ਰਹੇ ਸੀ, ਉਹਨੂੰ ਬਹੁਤ ਵੱਡਾ ਹੁਲਾਰਾ ਮਿਲਿਆਗਾ। ਔਰ ਸੰਗਰੂਰ ਨੂੰ ਬੈਕਵਰਡ ਕਿਹਾ ਜਾਂਦਾ ਸੀਗਾ ਕਿ ਇੰਡਸਟਰੀ ਘੱਟ ਆ, ਉੱਥੇ ਆ ਕੇ ਅਮਰੀਕਨ ਇੰਸਟੀਚਿਊਟ ਵੱਲੋਂ ਇਹ ਲਾਉਣਾ, ਹਾਲਾਂਕਿ ਯੂਨਿਟ ਹਜੇ ਛੋਟਾ ਗਾ, ਇਨੀਸ਼ੀਅਲ ਸਟੇਜ ਦੇ ਉੱਤੇ ਆ ਤੇ ਇਸ ਯੂਨਿਟ ਦੇ ਬਹੁਤ ਐਕਸਪੈਂਡ ਕਰਨਾ ਗਾ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਲੀਹਾਂ ਤੇ ਆ ਔਰ ਪੰਜਾਬ ਜਿਹੜੀ ਇਨਵੈਸਟਮੈਂਟ ਆ ਉਹ ਆਉਣੀ ਸਟਾਰਟ ਹੋ ਚੁੱਕੀ।
ਸੋ ਦੱਸ ਦਈਏ ਕਿ ਅਮਰੀਕਨ ਪੈਟਰੋਲੀਅਮ ਕੰਪਨੀ ਨੇ ਪੰਜਾਬ ਦੇ ਇਨਵੈਸਟਮੈਂਟ ਕੀਤੀ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਨੇ ਯੂਨਿਟ ਦਾ ਦੌਰਾ ਕੀਤਾ ਹੈ ਸੰਗਰੂਰ ਦੇ ਵਿੱਚ, ਜਿਹੜਾ ਕਿ ਵਿਦੇਸ਼ ਤੋਂ ਆਏ ਇੱਕ ਬਿਜ਼ਨਸਮੈਨ ਦੇ ਵੱਲੋਂ ਇੱਕ ਜਿਹੜੀ ਕਿ ਬਿਜ਼ਨਸ ਸਥਾਪਿਤ ਕੀਤਾ ਗਿਆ, ਜਿਸ ਦਾ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਦੌਰਾ ਕੀਤਾ ਗਿਆ। ਤਾਂ ਚੀਮਾ ਨੇ ਕਿਹਾ, ਇਨਵੈਸਟਮੈਂਟ ਕਰਨ ਵਾਲੇ ਦੀ ਆਪ ਸਰਕਾਰ ਪੂਰੀ ਸਹਾਇਤਾ ਕਰੇਗੀ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੰਡਸਟਰੀਜ਼ ਲੱਗ ਰਹੀਆਂ ਨੇ ਤਾਂ ਸੀਐਮ ਮਾਨ ਦੇ ਸੁਪਨੇ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਵਿਦੇਸ਼ ਤੋਂ ਆਏ ਇੱਕ ਕਾਰੋਬਾਰੀ ਨੇ ਸੰਗਰੂਰ ਦੇ ਵਿੱਚ ਇੱਕ ਯੂਨਿਟ ਸਥਾਪਿਤ ਕੀਤਾ ਹੈ, ਤਾਂ ਜਿੱਥੇ ਕਿ ਪੰਜਾਬ ਦੇ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਦੌਰਾ ਕੀਤਾ ਗਿਆ। ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਹਰ ਸੰਭਵ ਮਦਦ ਹੈ ਜਿਹੜੀ ਕਿ ਕਾਰੋਬਾਰੀਆਂ ਦੀ ਕੀਤੀ ਜਾਵੇਗੀ। ਤਾਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਨੂੰ ਹੁਲਾਰਾ ਦਿੱਤਾ ਹੈ। ਤਾਂ ਵਿਦੇਸ਼ਾਂ ਤੋਂ ਆ ਕੇ ਪੰਜਾਬ ਦੇ ਵਿੱਚ ਬਿਜ਼ਨਸ ਸਥਾਪਿਤ ਜਿਹੜੇ ਕਿ ਲੋਕ ਕਰ ਰਹੇ ਨੇ, ਤਾਂ ਹਰਪਾਲ ਚੀਮਾ ਦੇ ਵੱਲੋਂ ਵੱਡਾ ਤੇ ਅਹਿਮ ਬਿਆਨ ਦਿੰਦੇ ਹੋਏ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਕਾਰੋਬਾਰੀਆਂ ਦੀ ਹਰ ਸੰਭਵ ਮਦਦ ਕਰੇਗੀ।